ਜਦੋਂ ਇਨਸਾਨ ਦੀ ਨੀਅਤ ਰਾਸ ਹੋਵੇਗੀ ਤੇ ਪਹਾੜ ਵੀ ਰਸਤਾ ਦੇ ਦੇਣਗੇ। ਜੇ ਬੰਦੇ ਦੀ ਆਪਣੀ ਨੀਅਤ ਖੋਟੀ ਹੋਵੇ ਤੇ ਫੁੱਲਾਂ ਦੀ ਸੜਕ ਵੀ ਕੰਡੇ ਬਣ ਜਾਂਦੀ ਹੁੰਦੀ ਹੈ। ਇਹ ਸਭ ਕੁਝ ਨੀਅਤ ਤੇ ਨਿਰਭਰ ਕਰਦਾ ਹੈ। ਮੈਂ ਆਪ ਨੂੰ ਸਿਰਫ ਦੋ ਚਾਰ ਜਿਹੜੀਆਂ ਬੇਨਤੀਆਂ ਬਾਣੀ ਚੋਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚੋਂ ਇਹ ਜਿਹੜੀ ਸੇਵਾ ਹੈ, ਭਾਈ ਸਾਹਿਬ ਨੇ ਸ਼ਬਦ ਪੜ੍ਹ ਕੇ ਗਏ, ਇੱਕ ਪਦੇ ਦਾ ਪਾਠ ਕਰਕੇ ਗਏ ਕੀਰਤਨ 'ਚ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੇ, 18ਵੀਂ ਅਸ਼ਟਪਦੀ ਦਾ ਪਦਾ। ਗੁਰੂ ਘਰ ਦੇ ਅੰਦਰ ਸੇਵਾ ਕੇਵਲ ਕਰਮ ਨਹੀਂ, ਹਾਲਾਂਕਿ ਸੇਵਾ ਕਰਮ ਵੀ ਹੈ, ਪਰ ਇਸ ਘਰ ਵਿੱਚ ਸੇਵਾ ਕੇਵਲ ਕਰਮ ਨਹੀਂ। ਸੱਚ ਇਹ ਵੇ ਇਸ ਘਰ ਦੇ ਅੰਦਰ ਸੇਵਾ ਕਰੈਕਟਰ ਵੀ ਬਣਦੀ ਹੈ, ਸੇਵਾ ਆਚਰਣ ਬਣਦੀ ਹੈ। ਇਸ ਗੱਲ ਨੂੰ ਥੋੜਾ ਜਿਹਾ ਆਪਾਂ ਦੇਖੀਏ। ਮੈਂ ਕਰਮ ਸ਼ਬਦ ਵਰਤਿਆ। ਅਸੀਂ ਸਰੀਰਕ ਤੌਰ ਤੇ ਸੇਵਾ ਦੇ ਨਾਮ ਤੇ ਜੋ ਕਰਮ ਕਰਾਂਗੇ, ਉਹ ਬੰਦਾ ਆਪਣੀ ਰੋਜ਼ੀ ਦੀ ਖਾਤਰ ਆਪਣੇ ਪਰਿਵਾਰ ਵਿੱਚ, ਆਪਣੇ ਬਿਜ਼ਨਸ ਵਿੱਚ ਵੀ ਉਹੀ ਕੰਮ ਕਰਦਾ ਹੈ। ਮੰਨ ਲਓ ਇੱਕ ਇਨਸਾਨ ਗੁਰਦੁਆਰੇ ਸਰੀਰਕ ਤੌਰ ਤੇ ਝਾੜੂ ਲਾਉਂਦਾ ਹੈ ਤੇ ਬੀਬੀਆਂ ਰੋਜ਼ ਆਪਣੇ ਘਰਾਂ ਵਿੱਚ ਝਾੜੂ ਪੋਚਾ ਕਰਦੀਆਂ ਨੇ। ਇਹ ਇਸ ਨੁਕਤੇ ਨੂੰ ਪਿਆਰਿਓ ਥੋੜਾ ਜਿਹਾ ਧਿਆਨ ਨਾਲ ਸੁਣਿਓ। ਇਹ ਕੇਵਲ ਕਰਮ ਨਹੀਂ, ਇਸ ਕਰਮ ਵਿੱਚੋਂ ਕਰੈਕਟਰ ਜੀਵਨ ਹੈ। ਵੇਖਣ ਨੂੰ ਗੁਰੂ ਘਰ ਵਿੱਚ ਝਾੜੂ ਲਾ ਰਿਹਾ ਵੀ ਕਰਮ ਹੈ ਤੇ ਘਰ ਦੇ ਵਿੱਚ ਆਪਣੇ ਝਾੜੂ ਕੋ ਲਾ ਰਿਹਾ ਉਹ ਵੀ ਕਰਮ ਹੈ। ਇੱਕ ਭਾਂਡੇ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਮਾਂਜਨੇ ਆ, ਦੂਜੇ ਭਾਂਡੇ ਘਰ ਵਿੱਚ ਵੀ ਮਾਂਜੇ ਜਾਂਦੇ ਨੇ, ਉਹ ਵੀ ਕਰਮ ਹੈ। ਇੱਕ ਸੱਜਣ ਇੱਕ ਘੰਟਾ ਜੋੜਿਆਂ 'ਚ ਬੈਠ ਕੇ ਨਿਮਰਤਾ ਸਹਿਤ ਜੋੜਿਆਂ ਦੀ ਸੇਵਾ ਕਰਦਾ ਹੈ ਤੇ ਜਿਨ੍ਹਾਂ ਦੀਆਂ ਬੂਟਾਂ ਦੀਆਂ ਦੁਕਾਨਾਂ ਨੇ ਉਹ ਤਾਂ 24-24 ਘੰਟਿਆਂ ਵਿੱਚੋਂ 17-18 ਘੰਟੇ ਜੁੱਤੀਆਂ ਵਿੱਚ ਹੀ ਬੈਠੇ ਰਹਿੰਦੇ। ਕਰਮ ਇੱਕੋ ਜਿਹਾ ਹੈ ਨਾ ਜੀ, ਪਰ ਫਰਕ ਬੜਾ ਹੈ। ਉਹ ਕਰਮ ਸਿਰਫ ਪੇਟ ਦੀ ਰੋਜ਼ੀ ਦਾ ਸਾਧਨ ਹੈ, ਪਰ ਗੁਰੂ ਸਾਹਿਬ ਨੇ ਕਿਹਾ ਇਸ ਕਰਮ ਵਿੱਚ ਜਦੋਂ ਤੂੰ ਪਰਮਾਤਮਾ ਨੂੰ ਚੇਤੇ ਰੱਖ ਕੇ ਚੱਲੇਗਾ, ਕਰਮ ਸੰਸਾਰੀ ਹੀ ਹੋਣਗੇ, ਪਰ ਇਹਨਾਂ ਸੰਸਾਰੀ ਕਰਮਾਂ ਦੇ ਨਾਲ ਤੈਨੂੰ ਆਤਮਿਕ ਜੀਵਨ ਦੀ ਉੱਚਤਾ ਮਿਲੇਗੀ। ਫਿਰ ਬੇਨਤੀ ਸੁਣਿਓ, ਇਸ ਕਰਮ ਵਿੱਚੋਂ ਦੋ ਗੱਲਾਂ ਨੇ। ਅਸੀਂ ਆਮ ਤੌਰ ਤੇ ਜਦੋਂ ਕਰਮ ਕਰਨੇ ਆ, ਇਸ ਵਿੱਚ ਗੁਰੂ ਜੀ ਨਾਲ ਕਹਿੰਦੇ ਨੇ ਕਿ ਤੂੰ ਹੱਥੀਂ ਸੇਵਾ ਕਰੀ ਤੇ ਚਿੱਤ ਕਰਕੇ ਸਿਮਰਨ ਕਰੀ।
ਹੱਥਾਂ ਨਾਲ ਸੇਵਾ ਕਰ ਤੇ ਫੁਰਨੇ ਦੇ ਤੌਰ ਤੇ, ਖਿਆਲਾਂ ਦੇ ਤੌਰ ਤੇ ਜਾਂ ਜ਼ਬਾਨ ਤੋਂ ਬੋਲ ਕੇ ਤੂੰ ਗੁਰੂ ਕੀ ਬਾਣੀ, ਗੁਰੂ ਕਾ ਸ਼ਬਦ ਪੜ੍ਹੀ। ਸੱਚ ਇਹ ਵੇ, ਜਦੋਂ ਇਸ ਕਰਮ ਨਾਲ ਸਿਮਰਨ ਰਲ ਜਾਂਦਾ ਹੈ ਤੇ ਇਸ ਘਰ ਦੇ ਵਿੱਚ ਮੈਂ ਬੇਨਤੀ ਕਰਾਂ, 12 ਸਾਲ ਫਿਜ਼ੀਕਲ ਤੌਰ ਤੇ ਗਾਗਰ ਢੋਣ ਵਾਲੇ, ਸਰੀਰਕ ਤੌਰ ਤੇ 12 ਸਾਲ ਬਾਬਾ ਅਮਰਦਾਸ ਨੇ ਗਾਗਰ ਢੋਈ, ਪਰ ਉਹ ਕੇਵਲ ਸਰੀਰਕ ਕਰਮ ਨਹੀਂ ਸੀ। ਉਹਨਾਂ ਦੇ ਧੁਰ ਅੰਦਰ ਗੁਰੂ ਦਾ ਸਿਮਰਨ ਇੰਨਾ ਕੁ ਚੱਲ ਰਿਹਾ ਹੈ ਕਿ 12 ਸਾਲ ਦੇ ਸੇਵਾ ਦੇ ਕਰਮ ਤੋਂ ਬਾਅਦ ਗੁਰੂ ਅਮਰਦਾਸ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਬਣ ਗਏ। ਕਰਮ ਉਹਨਾਂ ਕੀਤਾ ਹੈ। ਫਿਰ ਮੈਂ ਰਿਪੀਟ ਕਰਾਂਗਾ, ਕਰਮ ਕੀਤਾ ਹੈ। ਉਹ ਕਰਮ ਕੇਵਲ ਰੋਜ਼ੀ ਦਾ ਸਾਧਨ ਨਹੀਂ। ਕਈ ਲੋਕਾਂ ਦਾ ਕਿੱਤਾ ਸੀ ਪੁਰਾਣੇ ਸਮੇਂ ਲੋਕਾਂ ਦੇ ਘਰ 'ਚ ਪਾਣੀ ਭਰਨਾ। ਦੇਖੋ ਉਹਨਾਂ ਗਾਗਰ ਢੋਈ, ਪਰ ਸੇਵਾ ਕਰਦੇ ਕਿੱਥੇ ਪਹੁੰਚ ਗਏ। ਪੱਖੇ ਲੋਕ ਪੁਰਾਤਨ ਸਮੇਂ ਮਜ਼ਦੂਰ ਵੀ ਝੱਲਦੇ ਸਨ, ਪਰ ਇਸ ਘਰ ਵਿੱਚ ਸੰਗਤ ਵਿੱਚ ਪੱਖਾ ਝੱਲਣ ਵਾਲਾ ਸਰਦਾਰ ਕਪੂਰ ਸਿੰਘ ਸਿੱਖਾਂ ਦੇ ਵਿੱਚ ਨਵਾਬ ਕਪੂਰ ਸਿੰਘ ਬਣ ਗਿਆ। ਮੈਂ ਬੇਨਤੀ ਕਰਾਂ, ਥੋੜ੍ਹੀ ਜਿਹੀ ਮੈਂ ਉਦਾਹਰਨ ਦੇਣ ਲੱਗਾ। ਇੱਕ ਸਰਦਾਰ ਨੂੰ ਅਸੀਂ ਯਾਦ ਕਰਨੇ, ਜਿਹੜੀ ਹਰਿਮੰਦਰ ਸਾਹਿਬ ਦੀ ਇਮਾਰਤ ਹੁਣ ਹੈ, ਇਹ ਉਹ ਨਹੀਂ ਜਿਹੜੀ ਗੁਰੂ ਅਰਜਨ ਦੇਵ ਦੇ ਵੇਲੇ ਸੀ। ਆਪ ਨੂੰ ਪਤਾ ਹੋਣਾ, ਜਦੋਂ ਅਬਦਾਲੀ ਆਇਆ ਉਹਨੇ ਕੁੱਪੇ ਰੱਖ ਕੇ ਇਸ ਇਮਾਰਤ ਨੂੰ ਉਡਾ ਦਿੱਤਾ ਸੀ ਤੇ ਇਸ ਇਮਾਰਤ ਨੂੰ ਦੁਬਾਰਾ ਬਣਾਉਣ ਲਈ ਸਿੱਖ ਸਰਦਾਰਾਂ ਵਿੱਚੋਂ ਜੋ ਸਿਰ ਕੱਢ ਨਾਮ ਸੀ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਸੀ, ਆਪ ਨੂੰ ਪਤਾ ਹੋਣਾ। ਤੇ ਇਹ ਜਿਹੜੀ ਬਿਲਡਿੰਗ ਹੈ, ਇਹ ਮਿਸਤਰੀ ਦੇਸ ਰਾਜ ਦੀ ਨਿਗਰਾਨੀ ਵਿੱਚ ਬਣੀ ਸੀ ਤੇ ਮਿਸਤਰੀ ਦੇਸ ਰਾਜ ਦਾ ਜਿਹੜਾ ਪਿੰਡ ਹੈ ਉਹ ਸੁਰ ਸਿੰਘ ਹੈ। ਆਪਾਂ ਸੁਰ ਸਿੰਘ ਬਾਬਾ ਬਿਧੀ ਚੰਦ ਜੀ ਸੰਤਾਨ ਜਿੱਥੇ ਰਹਿੰਦੀ। ਮੈਂ ਸਿਰਫ ਇੱਕ ਉਦਾਹਰਨ ਆਪ ਨੂੰ ਇਤਿਹਾਸ ਵਿੱਚੋਂ ਤਾਂ ਦਿੱਤੀ ਹੈ ਕਿ ਸਾਖੀ ਸੁਣ ਕੇ ਹਰ ਬੰਦਾ ਨਾਲ ਤੁਰ ਪੈਂਦਾ। ਕਈ ਵਾਰੀ ਗੁਰਬਾਣੀ ਦਾ ਡੂੰਘਾ ਵਿਸ਼ਾ ਸਮਝ ਨਹੀਂ ਪੈਂਦਾ ਤੇ ਮਨ ਉਕਤਾਨ ਵੀ ਲੱਗ ਪੈਂਦਾ ਕਈਆਂ ਦਾ। ਉਸ ਵਕਤ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਪਣੇ ਤਨ ਤੇ ਲਈ ਚਾਦਰ ਥੱਲੇ ਵਿਛਾ ਦਿੱਤੀ। ਲੱਖਾਂ ਰੁਪਈਏ ਇਕੱਠੇ ਹੋਏ। ਮਿਸਤਰੀ ਦੇਸ ਰਾਜ ਨੂੰ ਸਟੈਂਪ ਦਿੱਤੀ ਗਈ, ਮੋਹਰ ਦਿੱਤੀ ਗਈ ਖਾਲਸੇ ਦੀ ਕਿ ਜਦੋਂ ਵੀ ਤੈਨੂੰ ਪੈਸੇ ਦੀ ਲੋੜ ਹੋਈ, ਜੰਗਾਂ ਜੁੱਧਾਂ ਦਾ ਵੇਲਾ ਸੀ, ਤੁਸੀਂ ਕਿਸੇ ਵੀ ਮਿਸਲ ਤੋਂ ਪੈਸਾ ਮੰਗਾ ਸਕਦੇ ਹੋ। ਮੈਂ ਕਹਿੰਦਾ ਕਿੰਨਾ ਵੱਡਾ ਇਤਬਾਰੀ ਬੰਦਾ ਸੀ ਮਿਸਤਰੀ ਦੇਸ ਰਾਜ, ਜਿਹਨੂੰ ਲੱਖਾਂ ਰੁਪਈਏ ਸੰਦੂਕ ਭਰ ਕੇ ਦੇ ਦਿੱਤੇ, ਨਾਲ ਸਟੈਂਪ ਦੇ ਦਿੱਤੀ ਖਾਲਸੇ ਨੇ, ਤੇ ਤੇਰੀ ਸਟੈਂਪ ਤੇ ਜਿੰਨੇ ਵੀ ਪੈਸੇ ਮੰਗੇਗਾ ਤੈਨੂੰ ਦਿਆ ਦਿੱਤੇ ਜਾਣਗੇ, ਤੂੰ ਹਰਿਮੰਦਰ ਸਾਹਿਬ ਉਸੇ ਤਰ੍ਹਾਂ ਹੀ ਬਣਾਉਣਾ ਹੈ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਜਦੋਂ ਮਿਸਤਰੀ ਦੇਸ ਰਾਜ ਨੂੰ ਸੇਵਾ ਮਿਲੀ, ਇਹ ਆਪਣੇ ਘਰ ਗਿਆ।
ਘਰ ਜਾ ਕੇ ਕਹਿੰਦਾ, ਅੱਜ ਖਾਲਸੇ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਬੜੀ ਵੱਡੀ ਸੇਵਾ ਦਿੱਤੀ, ਮੈਂ ਗੁਰੂ ਰਾਮਦਾਸ ਜੀ ਦੇ ਉਸ ਦਰਬਾਰ ਨੂੰ ਦੁਬਾਰਾ ਸੇਵਾ ਕਰਨੀ ਹੈ। ਆਪਣੀ ਬੇਟੀ ਤੇ ਆਪਣੀ ਘਰਵਾਲੀ ਨੂੰ ਕਹਿੰਦਾ, ਮੈਂ ਤੁਹਾਡਾ ਮੈਨੂੰ ਸਹਿਯੋਗ ਚਾਹੀਦਾ। ਉਹਨਾਂ ਕਿਹਾ, ਦੱਸੋ, ਗੱਲ ਸੁਣਨ ਵਾਲੀ ਜੇ। ਕਹਿਣ ਲੱਗੇ, ਲੱਖਾਂ ਰੁਪਈਏ ਸਾਡੇ ਕੋਲ ਸੰਗਤ ਦੇ ਨੇ, ਪਰ ਰੋਟੀ ਆਪਾਂ ਉਹਦੇ ਚੋਂ ਖਾਵਾਂਗੇ ਜਿਹੜੀ ਤੁਸੀਂ ਦੋਵੇਂ ਮਾਵਾਂ ਧੀਆਂ ਮਜ਼ਦੂਰੀ ਕਰਕੇ ਲਿਆਓਗੇ। ਯਾਦ ਰੱਖਿਓ, ਉਸ ਬੰਦੇ ਦੇ ਘਰ ਰੋਟੀ ਉਹਦੀ ਬੇਟੀ ਤੇ ਉਹਦੀ ਘਰ ਵਾਲੀ ਮਜ਼ਦੂਰੀ ਕਰਦੀ ਹੈ ਤੇ ਸੇਵਾ ਕਰਨ ਵਾਲੇ ਦੇ ਕੋਲ ਲੱਖਾਂ ਰੁਪਈਏ ਖਾਲਸੇ ਪਾਉਂਦੇ ਨੇ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਨੀਅਤ ਸਾਫ਼ ਹੋਵੇ ਕੌਮ ਆਪਣੇ ਬੱਚਿਆਂ ਦੇ ਸਿਰ ਵੀ ਦੇ ਦਿੰਦੀ ਹੈ। ਜਦੋਂ ਨੀਅਤ ਭੈੜੀ ਹੋ ਜਾਏ, ਲੋਕੀ ਗੋਲਕਾਂ ਵੀ ਲੁੱਟ ਕੇ ਲੈ ਜਾਂਦੇ। ਇਹ ਅਸਲੀਅਤ ਹੈ ਜੀ, ਇਹਨੂੰ ਕਿਸੇ ਦੀ ਨਿੰਦਿਆ ਨਹੀਂ। ਮੈਂ ਆਪ ਨੂੰ ਬੇਨਤੀ ਕਰਾਂਗਾ, ਕਰਮ ਰੱਬ ਦੇ ਘਰ 'ਚ ਕਿਵੇਂ ਥਾਂ ਬਣਾਉਂਦਾ ਹੈ। ਇੱਕ ਮੈਂ ਬੇਨਤੀ, ਇੱਕ ਪੌੜੀ ਅਸੀਂ ਲੈਣੀ ਹੈ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਬਾਣੀ ਆਸਾ ਕੀ ਵਾਰ ਵਿੱਚੋਂ। ਮੈਂ ਕੇਵਲ ਇਤਿਹਾਸ ਦਾ ਪੱਖ ਨਹੀਂ ਰੱਖਾਂਗਾ। ਤੇ ਇਹ ਮੈਂ ਬੇਨਤੀ ਇਹ ਕਰਨੀ ਚਾਹਨਾ, ਇੱਕ ਪਾਸੇ ਪਰਮਾਤਮਾ ਨੂੰ ਭੁੱਲ ਕੇ ਅਸੀਂ ਕਹਿੰਦੇ ਜਿੰਨੇ ਕੰਮ ਕਰਨੇ ਆ ਕੋਈ ਕੰਮ ਤੇਰੇ ਅੱਗੇ ਨਹੀਂ ਚੱਲਣਾ, ਤੇ ਇੱਥੇ ਕਿਹਾ ਜਾਂਦਾ ਜਿੰਨੀ ਸੇਵਾ ਦੇ ਕੰਮ ਕਰੇਗਾ ਇਹ ਰੱਬ ਦੀ ਦਰਗਾਹ ਜਾਣ। ਦੇਖੋ, ਇੱਕ ਪਾਠ ਆਪ ਰੋਜ਼ ਕਰਦੇ ਹੋ ਕਿ ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਤੇ ਅੱਗੇ ਕੀ ਹੈ? ਅਵਰ ਕਾਜ, ਕਾਜਦਰ ਤੇ ਕੰਮ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਜਿੰਨੇ ਤੂੰ ਕੰਮ ਧੰਦੇ ਕਰਨਾ ਪਿਆ ਕਿਸੇ ਕੰਮ ਨਹੀਂ ਆਉਣੇ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤਾਂ ਕੋਈ ਕਾਜ ਕੰਮ ਨਹੀਂ ਨਾ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਤੇ ਦੂਜੇ ਪਾਸੇ ਬਾਣੀ ਕਹਿ ਰਹੀ ਹੈ ਕਿ ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈ। ਇਸ ਨੂੰ ਬਰੀਕੀ ਨਾਲ ਫਿਰ ਸੁਣਿਓ। ਮੈਂ ਉਹ ਵੀ ਕੰਮ ਦੁਨੀਆ 'ਚ ਕਰ ਰਿਹਾ ਜਿਹਨੂੰ ਬਾਬਾ ਜੀ ਕਹਿੰਦੇ ਨੇ ਅਵਰ ਕਾਜ ਤੇਰਾ ਕਿਤੈ ਨਾ ਕਾਮ। ਭਾਂਡੇ ਮੈਂ ਢਿੱਡ ਲਈ ਵੀ ਮਾਂਜ ਰਿਹਾ ਤੇ ਭਾਂਡੇ ਮੈਂ ਸੇਵਾ ਲਈ ਵੀ ਕਰ ਰਿਹਾ। ਕਾਜ ਤੇ ਇੱਕੋ ਜਿਹਾ ਨਾ, ਕਰਮ ਇੱਕੋ ਨੇ। ਮੈਂ ਚੁੱਲ੍ਹੇ ਅੱਗੇ ਆਪਣੇ ਘਰ ਵਿੱਚ ਵੀ ਖਲੋਲਾ ਤੇ ਗੁਰਦੁਆਰੇ ਵਿੱਚ ਖਲੋਤਾ, ਕੰਮ ਤਾਂ ਇੱਕੋ ਜਿਹਾ। ਸੱਚ ਐਵੇਂ ਮੈਂ ਜੋੜਿਆਂ 'ਚ ਖਲੋਨਾ, ਲੰਗਰ ਦੀ ਸੇਵਾ 'ਚ ਖਲੋਨਾ, ਕਰਮ ਉਹੀ ਹੈ, ਪਰ ਇੱਕ ਕੰਮ ਹੋਵੇ ਜਿਹੜਾ ਮਾਇਆ ਦੀ ਸਿਰਫ ਪ੍ਰਾਪਤੀ ਲਈ ਉਹ ਕਿਸੇ ਵੀ ਕੰਮ ਨਹੀਂ। ਜਦੋਂ ਰੱਬ ਨੂੰ ਚੇਤੇ ਕਰਕੇ ਕੋਈ ਕੰਮ ਕਰਦਾ, ਉਹ ਕੀਤੀ ਹੋਈ ਸੇਵਾ ਰੱਬ ਦੀ ਦਰਗਾਹ ਵੀ ਥਾਂ ਦਵਾ ਦਿੰਦੀ। ਇਸ ਕਰਕੇ ਮੈਂ ਇੱਕ ਬੇਨਤੀ ਕਰਾਂਗਾ, ਹੁਣ ਸਾਡਾ ਸ਼ਹਿਰਾਂ 'ਚ ਹੋ ਗਿਆ ਪੈਸਾ, ਬੜਾ ਬੜਾ ਪੈਸਾ ਹੋ ਗਿਆ ਲੋਕਾਂ ਕੋਲ, ਪੁੱਛੋ ਕੋਈ ਨਾ, ਤੇ ਸੇਵਾ ਮੁੱਕ ਗਈ।
ਬਜ਼ੁਰਗਾਂ ਨੂੰ ਪਤਾ, ਪਹਿਲਾਂ ਅਖੰਡ ਪਾਠ ਸਾਹਿਬ ਰਖਾਣਾ ਤੇ ਕਿਹਾ ਜਾਂਦਾ ਸੀ, ਭਾਈ ਸਾਹਿਬ ਜੀ ਤੁਹਾਨੂੰ ਪੰਜਾਂ ਸਿੰਘਾਂ ਪਾਠੀਆਂ ਨੂੰ ਬੇਨਤੀ ਹੈ, ਲੰਗਰ ਘਰੋਂ ਸਾਡੇ ਛਕਣਾ ਜੀ। ਆਪਣੇ ਹੱਥੀਂ ਬੀਬੀਆਂ ਲੰਗਰ ਤਿਆਰ ਕਰਦੀਆਂ ਸਨ, ਲੰਗਰ ਬਾਣੀ ਪੜ੍ਹਦਿਆਂ ਤਿਆਰ ਕਰਨਾ ਤੇ ਪਾਠੀ ਸਿੰਘਾਂ ਨੂੰ ਆਪ ਹੱਥੀਂ ਲੰਗਰ ਛਕਾਣਾ, ਬੱਚਿਆਂ ਨਿੱਕਿਆਂ ਨਿੱਕਿਆਂ ਨੇ ਨਲਕੇ ਗੇੜ ਕੇ ਖੂਹ ਤੋਂ ਪਾਣੀ ਲਿਆ ਕੇ ਇਸ਼ਨਾਨ ਕਰਾਣਾ। ਪਰ ਚੇਤੇ ਰੱਖਿਓ, ਅੱਜ ਸਿਰਫ ਕਾਰਡ ਤੇ ਲੰਗਰ ਬਣ ਕੇ ਰਹਿ ਜਾਂਦਾ ਹੈ, ਲੰਗਰ ਤਾਂ ਹੋਟਲਾਂ ਦੇ ਵਿੱਚੋਂ ਆਉਂਦਾ ਪਿਆ ਹੈ। ਕਿਉਂਕਿ ਅੰਨ ਜਿਹੜਾ ਉਹ ਬੰਦੇ ਦੀ ਬਿਰਤੀ ਦਾ ਬਹੁਤ ਪ੍ਰਭਾਵ ਕਬੂਲਦਾ। ਯਾਦ ਰੱਖਿਓ, ਇਹ ਕਰਮਕਾਂਡ ਨਹੀਂ। ਜਿਹੋ ਜਿਹਾ ਮੇਰਾ ਸਰੀਰ ਦਾ ਔਰਾ ਹੈ, ਮੇਰੇ ਹੱਥ ਨੂੰ ਲੱਗਾ ਹੋਇਆ ਅੰਨ ਮੇਰੀ ਬਾਡੀ ਦੇ ਫੁਰਨੇ ਦਾ ਅਸਰ ਜ਼ਰੂਰ ਕਬੂਲੇਗਾ। ਸਵਾਲ ਹੀ ਨਹੀਂ ਪੈਦਾ ਹੁੰਦਾ ਅਸਰ ਨਾ ਕਬੂਲੇ। ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੈ, ਮੰਨ ਲਓ ਇੱਕ ਬੰਦਾ ਪਰਮਾਤਮਾ ਦੀ ਇਬਾਦਤ ਕਰਦਾ, ਸਿਮਰਨ ਕਰਦਾ, ਤੇ ਉਸ ਦੇ ਹੱਥ ਵਿੱਚ ਸੁੱਕੀ ਰੋਟੀ ਹੈ, ਕੋਈ ਘਿਓ ਚੋਪੜੀ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਉਸ ਦੇ ਸਰੀਰ ਦਾ ਔਰਾ ਇੰਨਾ ਜ਼ਬਰਦਸਤ ਹੈ, ਉਹਦੀ ਸੁੱਕੀ ਰੋਟੀ ਵੀ ਖਾ ਕੇ ਅੰਦਰ ਨਾਮ ਚੱਲ ਪੈਂਦਾ ਹੈ ਤੇ ਸਾਕਤ ਦੇ ਘਰ ਵਿੱਚ 36 ਕੌਲੀਆਂ ਪਈਆਂ ਹੋਣ, ਉਹ ਖਾਣ ਦੇ ਨਾਲ ਮਨ ਨਿਤਨੇਮ ਵਿੱਚ ਵੀ ਨਹੀਂ ਜੁੜਦਾ। ਕੀ ਅੰਨ ਅਸਰ ਨਹੀਂ ਕਬੂਲਦਾ ਬੰਦੇ ਦਾ? ਗੁਰੂ ਸਾਹਿਬ ਦਾ ਇੱਕ ਸ਼ਬਦ ਹੁੰਦਾ, ਸੰਤਨ ਕਾ ਦਾਨਾ ਰੂਖਾ। ਇਹ ਸ਼ਬਦ ਹੈ ਗੁਰੂ ਅਰਜਨ ਦੇਵ ਦਾ। ਸੰਤ ਦੇ ਘਰ ਦੀ ਰੁੱਖੀ ਰੋਟੀ ਸੋ ਸਰਬ ਨਿਧਾਨ, ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਸਾਕਤ ਦੇ ਘਰ ਦੇ 36 ਪ੍ਰਕਾਰ ਦੇ ਭੋਜਨ। ਇਹ ਗੱਲ ਹੋਰ, ਜਦੋਂ ਬਾਬਾ ਜੀ ਐਮਨਾਬਾਦ ਗਏ ਨਾ ਗੁਰੂ ਨਾਨਕ ਸਾਹਿਬ, ਤੇ ਆਪ ਸਾਰੇ ਸੀ ਮਲਕ ਭਾਗੋ ਜੀ ਦਾ ਗੱਲ ਜ਼ਿਕਰ ਕਰਨੇ, ਤੇ ਮੈਂ ਬੇਨਤੀ ਕਰਾਂਗਾ, ਠੀਕ ਹੈ ਉਸ ਵੇਲੇ ਉਹ ਵਾਕਈ ਪਾਪ ਦੀ ਕਮਾਈ ਕਰਦਾ ਸੀ, ਪਰ ਜਦੋਂ ਬਾਬਾ ਜੀ ਦੇ ਬਚਨਾਂ ਦੀ ਛੋਹ ਮਿਲੀ, ਉਹ ਚਰਨ ਪਕੜ ਕੇ ਸੱਚੀ ਮੁੱਚੀ ਭਾਗਾਂ ਵਾਲਾ ਹੋ ਗਿਆ। ਉਹਨੇ ਸਵੀਕਾਰ ਲਿਆ ਮੈਂ ਗਲਤ ਹਾਂ। ਬਾਬਾ ਜੀ ਉੱਥੇ ਗਏ ਆ। ਸਾਡੇ ਪ੍ਰਿੰਸੀਪਲ ਸਤਵੀਰ ਸਿੰਘ, ਇਹ ਸ਼ਬਦ ਮੇਰੇ ਅਜੇ ਕੰਨਾਂ 'ਚ ਗੂੰਜਦੇ ਨੂੰ ਬੋਲਦੇ ਬੜੇ ਮਿੱਠੇ ਸ਼ਬਦ ਕਹਿੰਦੇ ਸੀ। ਕਹਿੰਦੇ ਨੇ ਬਾਬਾ ਜੀ ਗਏ ਤੇ ਲਾਲੋ ਨੇ ਸੱਦਿਆ ਵੀ ਕੋਈ ਨਹੀਂ। ਤੁਸੀਂ ਦੱਸੋ ਭਾਈ ਲਾਲੋ ਨੂੰ, ਮੈਂ ਹਿਸਟਰੀ 'ਚ ਕਿਤੇ ਨਹੀਂ ਪੜ੍ਹਿਆ ਉਹਨੇ ਕਿਹਾ ਬਾਬਾ ਜੀ ਸਾਡੇ ਘਰ ਚਰਨ ਪਾਇਓ, ਕਿਤੇ ਨਹੀਂ। ਉਹ ਸਿਰਫ ਆਪਣੀ ਕਿਰਤ ਕਰਦਾ, ਰੱਬ ਦਾ ਸ਼ੁਕਰ ਕਰਦਾ, ਸੰਤੋਖੀ ਬੜਾ ਹੈ, ਲੱਕੜਾਂ ਘੜਦਾ, ਕਿੱਲੇ ਘੜਦਾ, ਲੋਕਾਂ ਦੇ ਘਰੋਂ ਅਨਾਜ ਆ ਜਾਂਦਾ ਛਕ ਲੈਂਦਾ। ਉਹ ਬਿਲਕੁਲ ਨਹੀਂ ਬਾਬਾ ਜੀ ਨੂੰ ਬੁਲਾਉਣ ਗਿਆ। ਤੇ ਮਲਕ ਭਾਗੋ ਨੇ ਸੱਦੇ ਭੇਜੇ ਨਾ, ਆਮੰਤਰਿਤ ਕੀਤਾ। ਹੁਣ ਦੇਖੋ, ਮੈਂ ਫਿਰ ਬੇਨਤੀ ਕਰਾਂਗਾ, ਅੰਨ ਅਸਰ ਕਿਉਂ ਨਹੀਂ ਕਬੂਲਦਾ? ਉਸ ਵਕਤ ਮਲਕ ਭਾਗੋ ਆਮੰਤਰਿਤ ਕਰਦਾ, ਬਾਬਾ ਜੀ ਗਏ ਨਹੀਂ। ਤੇ ਇਤਿਹਾਸ ਵਿੱਚ ਮੈਂ ਸਿਰਫ ਇੱਕੋ ਵਾਰੀ ਪੜ੍ਹਿਆ ਕਿ ਜਿੱਥੇ ਗੁਰੂ ਨਾਨਕ ਨੇ ਬੂਹਾ ਖੜਕਾ ਕੇ ਕਿਹਾ ਹੋਵੇ, ਲਾਲੋ ਭੁੱਖ ਲੱਗੀ ਕੋਈ ਛਕਣ ਨੂੰ ਦੇ। ਬਾਬਾ ਜੀ ਤੇ ਭੁੱਖ ਦਾ ਅਸਰ ਹੀ ਕੋਈ ਨਹੀਂ। ਅਸਲ 'ਚ ਰੋਟੀ ਨਹੀਂ ਸੀ, ਸੱਚ ਇਹ ਵੇ ਭਾਈ ਲਾਲੋ ਦੀ ਨੀਅਤ ਰਾਜ਼ ਵਾਲੀ ਬਖਸ਼ ਸੀ ਉਹ। ਮਹਾਰਾਜ ਕਹਿੰਦੇ ਨੇ ਪ੍ਰਸ਼ਾਦਾ ਛਕਾ ਲਾਲੋ। ਉਹ ਇੱਕੋ ਦਮ ਚੌਂਕਾ ਬਣਾਉਣ ਲੱਗ ਪਏ।
ਜਦੋਂ ਉਹਦੇ ਘਰੋਂ ਬੀਬੀ ਚੌਂਕਾ ਸਵਾਰਨ ਲੱਗੀ ਨਾ ਵੀ ਮਹਾਰਾਜ, ਉਹ ਇਸ ਕਰਕੇ ਵੀ ਉੱਚੀ ਜਾਤ ਤੋਂ ਬੇਦੀਆਂ ਦੀ ਕੁੱਲ ਚੋਂ ਖੱਤਰੀ। ਮਹਾਰਾਜ ਨੇ ਆਵਾਜ਼ ਦੇ ਕੇ ਕਿਹਾ, ਬੀਬਾ ਇਹ ਚੌਂਕਾ ਕਾਹਦੇ ਲਈ? ਕਹਿਣ ਲੱਗੇ ਆਪ ਜੀ ਦੇ ਬੈਠਣ ਲਈ। ਕਹਿਣ ਲੱਗੇ ਛੱਡੋ, ਸਾਰੀ ਧਰਤੀ ਹੀ ਨਾਨਕ ਦਾ ਚੌਂਕਾ ਹੈ, ਇਹ ਸਾਰੀ ਧਰਤੀ ਚੌਂਕਾ ਹੈ। ਮਹਾਰਾਜ ਜੀ ਨੇ ਲੰਗਰ ਛਕਿਆ ਤੇ ਭਾਈ ਮਰਦਾਨੇ ਦੇ ਮਨ 'ਚ ਬਿਲਕੁਲ ਉੱਥੇ ਇਤਿਹਾਸ 'ਚ ਲਿਖਿਆ ਫੁਰਨਾ ਆਇਆ ਵੀ ਇਹ ਕੀ ਕਰਦਾ ਬਾਬਾ ਮੇਰਾ, ਜਿਹੜਾ ਇੰਨੇ ਪਕਵਾਨ ਬਣਾ ਕੇ ਮੰਤਰਿਤ ਕਰਦਾ ਉਹਦੇ ਵੱਲ ਜਾਂਦਾ ਨਹੀਂ, ਤੇ ਬਹਾ ਦਿੱਤਾ ਉੱਥੇ ਜਿਹਦੇ ਕੋਧਰੇ ਦੀ ਰੋਟੀ। ਮਹਾਰਾਜ ਕਹਿੰਦੇ ਮਰਦਾਨਿਆਂ ਫੁਰਨਾ ਨਾ ਬਣਾ, ਤੂੰ ਜੀਭ ਤੇ ਰੱਖ ਕੇ ਵੇਖ, ਤੈਨੂੰ ਅੰਮ੍ਰਿਤ ਦਾ ਸਵਾਦ ਆਏਗਾ। ਉੱਥੇ ਇੱਕ ਸਵਾਲ ਉੱਠਿਆ, ਮਲਕ ਭਾਗੋ ਜਦੋਂ ਮਹਾਰਾਜ ਨਾਲ ਆਰਗੂਮੈਂਟ ਕਰਦਾ ਵੀ ਤੁਸੀਂ ਇਹਦੇ ਘਰ ਆ ਗਏ, ਮੇਰੇ ਘਰ ਨਹੀਂ ਕੋਈ ਆਏ। ਮਹਾਰਾਜ ਕਹਿੰਦੇ ਨਾ, ਤੇਰੇ ਘਰ ਦੀ ਰੋਟੀ ਮੈਨੂੰ ਪਚਣੀ ਨਹੀਂ। ਅਗਲਾ ਸਵਾਲ, ਉਹ ਕਹਿੰਦਾ ਇੰਨੇ ਸੰਤ ਮਹੰਤ ਸਾਰੇ ਗਏ, ਗੁਰੂ ਸਾਹਿਬ ਕਹਿੰਦੇ ਸਾਰੀ ਦੁਨੀਆ ਚਲੀ ਜਾਏ ਪਰ ਮੈਂ ਨਹੀਂ। ਉਹ ਕਹਿੰਦਾ ਜੀ ਕਿਉਂ? ਮਹਾਰਾਜ ਜੀ ਨੇ ਉੱਥੇ ਕਿਹਾ ਤੇਰੇ ਇਸ ਰੋਟੀ ਦੇ ਵਿੱਚ, ਭੋਜਨ ਦੇ ਵਿੱਚ ਗਰੀਬਾਂ ਦੇ ਖੂਨ ਦੀਆਂ ਬੋਟੀਆਂ ਨੇ। ਮੈਂ ਇੱਕ ਬੇਨਤੀ ਕਰਾਂ, ਬੰਦਾ ਭਾਵੇਂ ਕਹਿੰਦਾ ਨਾ ਜੀ ਕੋਈ ਨਹੀਂ ਆਪਾਂ ਰਿਸ਼ਤੇਦਾਰੀ ਦਾ ਕੰਮ ਕਰ ਲੈਂਦੇ ਹਾਂ, ਪਰ ਇੰਨਾ ਲੰਗਰ ਲਈ ਕਰ ਲੈਂਦੇ ਹਾਂ, ਠੀਕ ਹੈ ਲੋਕ ਛਕ ਕੇ ਚਲੇ ਜਾਣਗੇ, ਪਰ ਗੁਰੂ ਨਾਨਕ ਉਹ ਲੰਗਰ ਮੂੰਹ ਨਹੀਂ ਲਾਏਗਾ। ਉੱਥੇ ਉਹਨੇ ਗੱਲ ਕਹੀ, ਕਹਿੰਦਾ ਜੇ ਇੱਕ ਬੁਰਕੀ ਤੋੜ ਕੇ ਖਾ ਲੈਂਦੇ ਕੀ ਹੋ ਜਾਂਦਾ? ਬਾਬਾ ਜੀ ਦਾ ਉੱਤਰ ਸੁਣਨ ਵਾਲਾ ਹੈ। ਕਹਿਣ ਲੱਗੇ ਮਲਕ ਭਾਗੋ, ਕਿੱਕਰ ਦੇ ਬੀਜ ਨੂੰ ਹੱਥ 'ਚ ਮਲੋ, ਬੀਜ ਵਿੱਚੋਂ ਕਦੀ ਕੰਡੇ ਨਹੀਂ ਚੁੱਭਦੇ। ਜਦੋਂ ਬੀਜ ਧਰਤੀ 'ਚ ਜੰਮ ਜਾਂਦਾ, ਕੰਡੇ ਉਦੋਂ ਹੀ ਚੁੱਭਦੇ ਆ। ਤੇਰਾ ਮਾਲ ਪੂੜੇ ਖਾਂਦਿਆਂ ਕੁਝ ਨਹੀਂ ਸੀ ਹੋਣਾ, ਪਰ ਜਦੋਂ ਰਬਾਬ ਮਰਦਾਨੇ ਨੇ ਵਜਾਣੀ ਸੀ, ਤੇਰੀ ਰੋਟੀ ਸੂਲਾਂ ਦੀ ਤਰ੍ਹਾਂ ਚੁੱਭਣੀ ਸੀ। ਕਿੱਕਰ ਦੇ ਬੀਜ 'ਚ ਕੰਡੇ ਨਹੀਂ ਹੁੰਦੇ, ਬੀਜਿਆਂ ਕੰਡੇ ਨਿਕਲਦੇ ਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਇਹ ਬਾਬਾ ਜੀ ਨੇ ਕਿਹਾ ਕਿ ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਉਧਰ ਮੈਂ ਬੇਨਤੀ ਕੀਤੀ, ਇੱਕ ਪਾਸੇ ਅਵਰ ਕਾਜ ਕਿ ਤੇਰਾ ਕਿਤੈ ਨਾ ਕਾਮ, ਤੇ ਜੇ ਤੂੰ ਸੇਵਾ ਕਰੇਗਾ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਤੇ ਅਗਲੀ ਤੁਕ ਸਾਡੇ ਪੰਜਾਬ ਦੇ ਇੱਕ ਖੇਡ ਨਾਲ ਸੰਬੰਧਿਤ ਤੇ ਕਹੋ ਨਾਨਕ ਬਾਂਹ ਲੁਡਾਈਐ। ਇਹ ਬਾਬਾ ਜੀ ਦਾ ਸ਼ਬਦ ਹੈ, ਬਾਂਹ ਲੁਡਾਈਐ। ਇਹ ਇਸ ਸਾਡਾ ਕਲਚਰ ਇਹਦੇ ਚ ਕੋਟ ਹੋ ਜਾਣਾ। ਉਂਝ ਵਿਦਵਾਨ ਕਹਿੰਦੇ ਆ ਬਾਂਹ ਲੁਡਾਈਐ ਦਾ ਅਰਥ ਹੈ ਬਾਂਹ ਉੱਚੀ ਕਰਕੇ। ਆਪ ਨੂੰ ਪਤਾ ਹੈ ਕਬੱਡੀ ਖੇਡੀ ਜਾਂਦੀ ਹੈ, ਜਦੋਂ ਜਾਫੀ ਪਕੜਦਾ ਹੈ ਨਾ, ਤੇ ਜਿਹੜਾ ਰੇਡ ਪਾਉਣ ਵਾਲਾ ਹੈ ਉਹ ਜਾਫੀ ਤੋਂ ਪਕੜਨ ਵਾਲੇ ਦੇ ਹੱਥ ਛਡਾ ਕੇ ਉਹਨੂੰ ਵੰਗਾਰ ਕੇ ਨਿਕਲ ਜਾਏ। ਜਦੋਂ ਆਪਣੇ ਪਾਲੇ ਵੱਲ ਜਾਂਦਾ ਹੈ, ਕਦੀ ਦੇਖਿਓ ਪੈਰਾਂ ਨੂੰ ਪੱਬਾਂ ਭਾਰ ਹੋ ਕੇ ਨੱਚਦਾ ਹੈ ਤੇ ਉੱਚੀ ਬਾਂਹ ਕਰਦਾ ਹੈ, ਉਹ ਵੰਗਾਰਦਾ, ਮੈਨੂੰ ਕੋਈ ਰੋਕ ਕੇ ਵਿਖਾਏ। ਬਾਬਾ ਕਹਿੰਦਾ ਤੂੰ ਸੇਵਾ ਕਰ, ਇਹ ਜਮਦੂਤ ਇਹ ਧਰਮਰਾਜ ਲੋਕਾਂ ਨੂੰ ਵੰਗਾਰਦੇ ਨੇ, ਸੇਵਾ ਕਰਨ ਵਾਲਿਆ ਤੂੰ ਪਹਿਲਵਾਨ ਦੀ ਤਰ੍ਹਾਂ ਇਹਨਾਂ ਨੂੰ ਵੰਗਾਰ ਕੇ ਜਾਏ।
ਲੁੱਡੀਆਂ ਪਾਉਂਦਾ ਜਾਏਗਾ, ਤੈਨੂੰ ਕੋਈ ਨਹੀਂ ਰੋਕ ਸਕਦਾ। ਏਡਾ ਵੱਡਾ ਬਾਬਾ ਜੀ ਦਾ ਬਚਨ ਗੁਰੂ ਨਾਨਕ ਸਾਹਿਬ ਦਾ, ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਤੇ ਅਗਲਾ ਬਚਨ ਹੈ, ਕਹੋ ਨਾਨਕ ਬਾਂਹ ਲੁਡਾਈਐ। ਸੱਚਮੁੱਚ ਆਪਣੀ ਬਾਂਹ ਉੱਚੀ ਕਰਕੇ, ਜਿਹੜੀ ਮੈਂ ਹੁਣ ਇੱਥੋਂ ਤੱਕ ਕੀਤੀ ਥੋੜੀ ਇਤਿਹਾਸ ਦੀ ਗੱਲ, ਆਓ ਹੁਣ ਥੋੜਾ ਜਿਹਾ ਬਾਣੀ 'ਚ ਡੁੱਬੀ ਮਾਰੀਏ। ਸੱਚੀ ਮੈਂ ਪਹਿਲਾਂ ਕਥਾ ਕਰਦਾ ਸਾਂ, ਅੱਜ ਵੀ ਮੈਂ ਇਤਿਹਾਸ ਨੂੰ ਕਦੀ ਇਗਨੋਰ ਨਹੀਂ ਕਰਦਾ। ਪਹਿਲਾਂ ਤਕਰੀਬਨ ਸਾਖੀ ਪ੍ਰਚਲਿਤ ਰੱਖਣੀ, ਹੁਣ ਮਨ ਕਹਿੰਦਾ ਨਹੀਂ ਮਨਾ, ਸਰੀਰ ਵੀ ਢਲ ਗਿਆ ਤੇ ਜਿਸ ਮਕਸਦ ਲਈ ਆਪਾਂ ਆਏ ਹਾਂ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਬੜਾ ਡੂੰਘਾ ਹੈ। ਭਾਈ ਪਿਆਰਾ ਸਿੰਘ ਬੈਠੇ ਨੇ, ਬਹੁਤ ਸੋਹਣਾ ਕੀਰਤਨ ਕਰਦੇ ਨੇ ਗੁਰਮੁਖ। ਆਸਾ ਕੀ ਵਾਰ ਦੀ ਇਸ ਪੌੜੀ ਦਾ ਪਾਠ ਕਰੋ ਕਿ ਸੇਵਾ ਕੇਵਲ ਕਰਮ ਨਹੀਂ, ਸੇਵਾ ਕਰੈਕਟਰ ਹੁੰਦਾ ਹੈ। ਉਹ ਪੌੜੀ ਹੈ, ਸੇਵ ਕੀਤੀ ਸੰਤੋਖ ਈ ਜਿਨੀ ਸੱਚੋ ਸੱਚ ਧਿਆਇਆ। ਯਾਦ ਰੱਖੋ, ਇਹ ਹੈ ਸੇਵਾਦਾਰ ਦੇ ਅੰਦਰ ਦਾ ਆਚਰਣ ਜਿਹੜਾ ਸੇਵਾ ਵਿੱਚੋਂ ਨਿਕਲਦਾ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਮੈਂ ਹਜ਼ਾਰਾਂ ਕਿਤਾਬਾਂ ਪੜ੍ਹ ਲਾਂ, ਹਉਮੈ 'ਚ ਨਹੀਂ, ਹਜ਼ਾਰਾਂ ਕਿਤਾਬਾਂ ਪੜ੍ਹ ਲਾਂ ਤੇ ਮੈਂ ਸਾਲਾਂ ਬੱਧੀ ਬੋਲਦਾ ਰਹਾਂ ਤੇ ਮੈਂ ਕਹਾਂ ਨਾਮ ਜਪ ਲਓ, ਸਿਮਰਨ ਕਰ ਲਓ, ਅੰਮ੍ਰਿਤ ਛਕ ਲਓ, ਮਰ ਜਾਣਾ ਜੇ ਰੌਲਾ ਪਾਈ ਜਾ, ਲੋਕੀ ਸੁਣ ਕੇ ਚਲੇ ਜਾਣਗੇ। ਅਨਪੜ੍ਹ ਬੰਦਾ ਸਿਰਫ ਸਿਮਰਨ ਤੇ ਸੇਵਾ ਕਰਨ ਵਾਲਾ ਇੱਕੋ ਵਾਰੀ ਸਟੇਜ ਤੇ ਕਹਿ ਦਿਓ ਸਿੱਖੋ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਛਕ ਜੋ, ਲੋਕੀ ਹੱਥ ਜੋੜ ਕੇ ਖੜੇ ਹੋ ਜਾਣ। ਮੈਂ ਇਸ ਕਰਕੇ ਕਿਹਾ ਸੇਵਾ ਇੱਕ ਕਰੈਕਟਰ ਹੈ ਅੰਦਰ ਦਾ, ਆਚਰਣ ਹੈ ਸੇਵਾ। ਮੈਨੂੰ ਯਾਦ ਹੈ ਮੈਂ ਬਾਬਾ ਹਰਬੰਸ ਸਿੰਘ ਜੀ ਕੋਲ ਬੈਠਾ ਦਿੱਲੀ ਬੰਗਲਾ ਸਾਹਿਬ ਕਥਾ ਕਰਨ ਗਿਆ ਤੇ ਮੇਰੀ ਇੱਛਾ ਹੁੰਦੀ ਹੈ ਮਨਾ ਆਪਣੀ ਤੇ ਕਮਾਈ ਕੋਈ ਨਹੀਂ, ਜਿਹੜੇ ਕਮਾਈ ਵਾਲੇ ਨੇ ਤੂੰ ਘੱਟੋ ਘੱਟ ਚਰਨ ਛੂਹੀ ਲੈ ਲੈ। ਮੈਨੂੰ ਇੱਕ ਗੱਲ ਬੜੀ ਸੋਹਣੀ ਉਹਨਾਂ ਕਹੀ ਤੇ ਸੱਚੀ ਮੁੱਚੀ ਜੀ ਮੈਂ ਨਾ ਇਹ ਆਪਣਾ ਤਜਰਬਾ ਦੱਸਣਾ, ਵਾਹਿਗੁਰੂ ਨੂੰ ਖੋਮੇ 'ਚ ਨਹੀਂ ਲਿਜਾਣਾ। ਮੈਨੂੰ ਕਹਿੰਦੇ ਆ ਵੀ ਬਾਬਾ ਜੀਵਨ ਸਿੰਘ ਜੀ, ਨਾਂ ਸੁਣਿਆ ਹੋਣਾ ਕਾਰ ਸੇਵਾ ਵਾਲੇ ਬਾਬਾ ਜੀਵਨ ਸਿੰਘ ਜੀ, ਪਿਆਰਿਓ ਉਹਨਾਂ ਦੀ ਸੇਵਾ ਨੂੰ ਨਮਸਕਾਰ। ਬਾਬਾ ਹਰਬੰਸ ਸਿੰਘ ਜੀ ਕਹਿੰਦੇ ਨੇ ਇੱਕ ਦਿਨ ਅਸੀਂ ਬਾਬਾ ਜੀਵਨ ਸਿੰਘ ਜੀ ਕੋਲ ਬੈਠੇ ਤੇ ਕਹਿੰਦੇ ਆ ਕਿ ਹਰਿਮੰਦਰ ਸਾਹਿਬ ਵਿੱਚੋਂ ਲੰਘਦਿਆਂ ਜੇ ਇੱਕ ਪੱਤਾ ਵੀ ਪਰਕਰਮਾ ਵਿੱਚ ਬੇਰੀ ਦਾ ਡਿੱਗਾ ਹੋਵੇ ਨਾ, ਲੰਘਦੇ ਹੋਏ ਸਿੱਖਾ ਤੂੰ ਉਹਨੂੰ ਚੁੱਕ ਕੇ ਵੀ ਬਾਹਰ ਸੇਵਾ ਕਰਦਾ, ਗੁਰੂ ਰਾਮਦਾਸ ਤੇਰਾ ਜਨਮ ਮਰਨ ਕੱਟ ਦੇਗਾ। ਮੈਨੂੰ ਵੇਖੋ ਸ਼ਬਦ ਉਹ ਇੱਕ ਭਾਵਨਾ ਵਾਲੇ ਹਿਰਦੇ ਚੋਂ ਨਿਕਲਿਆ ਤੇ ਮੈਂ ਪਤਾ ਨਹੀਂ ਜਦੋਂ ਵੀ ਜਾਂਦਾ ਤਕਰੀਬਨ ਕਿਤੇ ਨਾ ਕਿਤੇ ਡੂਨਾ, ਕਿਤੇ ਨਾ ਕਿਤੇ ਪੱਤਾ, ਤੇ ਉਹ ਸ਼ਬਦ ਮੇਰੇ ਕੰਨਾਂ 'ਚ ਦੁਬਾਰਾ ਦੁਬਾਰਾ ਗੂੰਜਦਾ ਹੈ। ਮੈਂ ਜਨਮ ਮਰਨ ਵਾਲੇ ਪਾਸੇ ਨਹੀਂ ਕਹਿੰਦਾ ਵੀ ਕੱਟਣ ਲਈ, ਇੱਕੋ ਸ਼ਬਦ ਗੂੰਜਦਾ ਹੈ ਕਿ ਕੋਈ ਮਹਾਂਪੁਰਖ ਕਹਿੰਦਾ ਸੀ ਇੰਨਾ ਸੁਚੇਤ ਹੋ ਕੇ ਤੁਰਿਓ ਕਿ ਗੁਰੂ ਘਰ ਡਿੱਗੇ ਹੋਏ ਤਿਣਕੇ ਨੂੰ ਵੀ ਸਾਂਭ ਕੇ ਚਲੇ ਜਾਏ।
ਮੈਂ ਜਿਹੜੀ ਆਪ ਨੂੰ ਬੇਨਤੀ ਕਰਨ ਲੱਗਾ, ਸੇਵਾ, ਸੇਵਾ ਗੁਣਾਂ ਦਾ ਨਾਮ ਹੈ। ਹਜ਼ੂਰ ਦਾ ਇਹ ਸ਼ਲੋਕ, ਇਹ ਪੌੜੀ, ਸੇਵ ਕੀਤੀ ਸੰਤੋਖ ਈ ਜਿਨੀ ਸੱਚੋ ਸੱਚ ਧਿਆਇਆ। ਇਸ ਪੌੜੀ ਨਾਲ ਦੋ ਸ਼ਲੋਕ ਨੇ। ਇਹ ਸ਼ਲੋਕ ਸਾਰੇ ਹਉਮੈ ਨਾਲ ਰਿਲੇਟਡ ਨੇ। ਜਿਹੜੇ ਪਾਠ ਕਰਦੇ ਨੂੰ ਪਤਾ ਹੈ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ। ਇਹ ਸਾਰੇ ਦਾ ਸਾਰਾ ਪਹਿਲਾ ਸ਼ਲੋਕ ਹਉ ਨਾਲ ਸੰਬੰਧਿਤ ਹੈ ਤੇ ਅਗਲਾ ਸ਼ਲੋਕ ਗੁਰੂ ਅੰਗਦ ਦੇਵ ਦਾ, ਉਹ ਹਉਮੈ ਨਾਲ ਰਿਲੇਟਡ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ। ਅਗਲਾ ਸ਼ਲੋਕ ਹੈ, ਹਉਮੈ ਏਕਾ ਜਾਤ ਕੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਦਨਾ ਫਿਰ ਫਿਰ ਜੋਨੀ ਪਾਏ, ਹਉਮੈ ਕਿੱਥੋਂ ਉਪਜੈ ਕਿਤ ਸੰਯਮ ਇਹ ਜਾਏ। ਹਉਮੈ ਦੀਰਘ ਰੋਗ ਹੈ ਪਰ ਅਸਾਧ ਨਹੀਂ। ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਏ, ਕਿਰਪਾ ਕਰਿਓ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੇ, ਹਾਂ ਇਹ ਤੁਕ ਨਾਨਕ ਕਹੇ ਸੁਣੋ ਜਨੋ ਇਤ ਸੰਯਮ ਦੁਖ ਜਾਏ। ਹੁਣ ਅਗਲੀ ਤੁਕ ਮੈਂ ਪੜਾਂਗਾ ਪੌੜੀ। ਇਸ ਵਿੱਚ ਜਿੰਨੇ ਵੀ ਦੈਵੀ ਗੁਣ ਨੇ, ਸੇਵਾਦਾਰ ਕੇਵਲ ਕਰਮ ਨਹੀਂ ਕਰਦਾ, ਉਹ ਕਰਮ ਭੂਮੀ 'ਚ ਕਰਮ ਕਰਕੇ ਮੱਥੇ ਤੇ ਪ੍ਰਵਾਨਗੀ ਦਾ ਨਿਸ਼ਾਨ ਲੈ ਕੇ ਰੱਬ ਦੀ ਦਰਗਾਹ ਵਿੱਚ ਜਾਂਦਾ ਹੈ। ਇਹ ਗੱਲ ਨੂੰ ਫਿਰ ਸੁਣਿਓ, ਕਰਮ ਭੂਮੀ 'ਚ ਕੰਮ ਕਰਦਾ ਹੈ ਪਰ ਮੱਥੇ ਤੇ ਰੱਬ ਦੀ ਬਖਸ਼ਿਸ਼ ਦਾ ਨਿਸ਼ਾਨ ਲੈ ਕੇ ਜਾਂਦਾ ਹੈ। ਇਹਨੂੰ ਬਾਬਾ ਜੀ ਨੇ ਧਰਮ ਖੰਡ ਵਿੱਚ ਕਿਹਾ, ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵੀ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵੀ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ। ਅੱਗੇ ਕੀ ਹੈ? ਕਰਮੀ, ਇਹ ਕਰਮ, ਕਰਮੀ ਕਰਮੀ ਹੋਏ ਵਿਚਾਰ। ਜੋ ਤੂੰ ਕੰਮ ਕਰਨਾ ਅੱਗੇ ਵਿਚਾਰ ਹੈ। ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪ੍ਰਵਾਨ। ਉੱਥੇ ਗੁਰਮੁਖ ਜਨ ਪ੍ਰਵਾਨ ਹੁੰਦੇ ਆ। ਨਦਰੀ ਕਰਮ ਪਵੇ ਨਿਸ਼ਾਨ, ਸੱਚ ਏਵੇ ਉਹਨਾਂ ਦੇ ਮੱਥੇ ਤੇ ਰੱਬ ਦੀ ਨਜ਼ਰ ਦਾ ਚਿੰਨ੍ਹ ਪੈਂਦਾ ਹੈ। ਜਿਨ੍ਹਾਂ ਦੇ ਮੱਥੇ ਤੇ ਰੱਬ ਦਾ ਨਿਸ਼ਾਨ ਪੈ ਜਾਏ, ਉਹਨਾਂ ਨੂੰ ਰੱਬ ਦੀ ਦਰਗਾਹ ਵਿੱਚ ਕੋਈ ਨਹੀਂ ਰੋਕਦਾ। ਮੈਂ ਇਹ ਪਾਠ ਅਸੀਂ ਰੋਜ਼ ਕਰਦੇ। ਨਦਰੀ ਕਰਮ ਪਵੇ ਨਿਸ਼ਾਨ। ਤੇ ਅਗਲਾ ਬਚਨ ਮਹਾਰਾਜ ਨੇ ਸਾਡਾ ਇੱਕ ਸੰਸਾ ਜਿਹਾ ਕੱਢ ਦਿੱਤਾ, ਪਰ ਅਸੀਂ ਮੈਂ ਮੰਨਦਾ ਕੋਈ ਨਹੀਂ। ਇੱਥੇ ਅਸੀਂ ਕਹੀ ਜਾਂਦੇ ਹਾਂ, ਇਹ ਬੰਦਾ ਬੜਾ ਭੈੜਾ ਹੈ, ਇਹ ਚੰਗਾ ਹੈ, ਇਹ ਮਾੜਾ ਹੈ। ਬਾਬਾ ਜੀ ਕਹਿੰਦੇ ਆ, ਕੱਚ ਪਕਾਈ ਉੱਥੇ ਪਾਏ। ਤੂੰ ਜਿੰਨੇ ਮਰਜ਼ੀ ਫਤਵੇ ਦੇ ਜਾ, ਇਹ ਸਿੱਖ ਕੋਈ ਨਹੀਂ, ਇਹ ਫਲਾਣਾ ਕੋਈ ਨਹੀਂ। ਬਾਬਾ ਜੀ ਕਹਿੰਦੇ ਕਚਿਆਈ ਤੇ ਪਕਿਆਈ ਦਾ ਪਤਾ ਰੱਬ ਦੀ ਦਰਗਾਹ ਵਿੱਚ ਲੱਗਿਆ ਕਿਹੜਾ ਕੱਚਾ ਤੇ ਕਿਹੜਾ ਪੱਕਾ। ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੈ ਜਾਓ। ਧਰਮ ਖੰਡ ਕਾ ਇਹ ਉਹ ਧਰਮ ਹੈ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਇਸ ਪੌੜੀ ਦਾ ਪਾਠ ਕਰਿਓ। ਮੈਨੂੰ ਚੰਗਾ ਲੱਗਾ ਸੰਗਤ ਵਿੱਚੋਂ ਬੁੱਲ ਹਿਲਦੇ ਨੇ ਜਦੋਂ ਮੈਂ ਤੁਕ ਪੜ੍ਹਦਾ। ਸੇਵ ਕੀਤੀ ਸੰਤੋਖ ਈ, ਸੇਵਾ ਸੰਤੋਖ ਵਾਲਾ ਹਿਰਦਾ ਕਰਦਾ ਹੈ, ਤ੍ਰਿਸ਼ਨਾਲੂ ਨਹੀਂ। ਸੰਤੋਖ ਸਿਮਰ।